ਅੱਜ ਗੱਲ ਕਰਾਂਗੇ Delhi ਦੇ ਮਸ਼ਹੂਰ ਮਜਨੂੰ ਟਿੱਲੇ ਦੇ ਨਾਮ ਦੇ ਪਿੱਛੇ ਦੀ ਦਿਲਚਸਪ ਕਹਾਣੀ ਦੀ। Delhi ਸ਼ਹਿਰ ਕਈ ਦਿਲਚਸਪ ਕਹਾਣੀਆਂ ਦਾ ਖਜ਼ਾਨੇ ਦੇ ਨਾਲ ਭਰਿਆ ਹੋਇਆ ਹੈ। Delhi ਦੇ ਹਰ ਇੱਕ ਸਥਾਨ ਦੇ ਬਾਰੇ ਕੋਈ ਨਾ ਕੋਈ ਕਹਾਣੀ ਸੁਣਨ ਨੂੰ ਮਿਲ ਜਾਂਦੀ ਹੈ। ਮੁਗਲ ਕਾਲ ਤੋਂ ਲੈ ਕੇ ਅੰਗਰੇਜ਼ਾਂ ਦੇ ਸ਼ਾਸਨ ਕਾਲ ਤੱਕ ਕਈ ਕਿੱਸੇ ਤੇ ਕਈ ਕਹਾਣੀਆਂ ਦਾ ਗਵਾਹ Delhi ਸ਼ਹਿਰ ਰਿਹਾ ਹੈ। ਇਸੇ ਤਰ੍ਹਾਂ Delhi ਦਾ ਫੇਮਸ ਮਜਨੂੰ ਟਿੱਲਾ, ਜਿਸ ਦੇ ਨਾਮ ਦੇ ਪਿੱਛੇ ਵੀ ਇੱਕ ਆਪਣੀ ਕਹਾਣੀ ਹੈ। ਇਸ ਜਗ੍ਹਾ ਦਾ ਇਤਿਹਾਸ ਉਸ ਸਮੇਂ ਦੇ ਨਾਲ ਹੈ ਜਦੋਂ ਸਿਕੰਦਰ ਲੋਧੀ ਵੰਸ਼ ਦਾ ਸ਼ਾਸਨ ਕਾਲ ਹੁੰਦਾ ਸੀ। ਇਤਿਹਾਸ ਦੇ ਮੁਤਾਬਕ ਇਸ ਜਗ੍ਹਾ ਤੇ ਇੱਕ ਈਰਾਨ ਦਾ ਕੋਈ ਸੰਤ ਇਸ ਟਿੱਲੇ ਤੇ ਰਹਿੰਦਾ ਸੀ, ਜਿਸ ਦਾ ਨਾਮ ਸੀ ਮਜਨੂੰ। ਉਸ ਸਮੇਂ ਸ੍ਰੀ guru nanak ਦੇਵ ਜੀ ਇਸ ਸੰਤ ਨੂੰ ਮਿਲਣ ਦੇ ਲਈ ਇਸ ਜਗ੍ਹਾ ਉੱਤੇ ਆਏ ਸਨ। ਇਸ ਜਗ੍ਹਾ ਦਾ ਨਾਮ ਵੀ ਉਸੇ ਸੰਤ ਦੇ ਨਾਂ ਤੇ ਰੱਖਿਆ ਗਿਆ, majnu da tila। ਇਸ ਜਗ੍ਹਾ ਤੇ ਤਿੱਬਤ, ਕੋਰੀਆ ਤੇ ਹੋਰ ਕਈ ਦੇਸ਼ਾਂ ਦਾ ਖਾਣਾ ਤੇ ਮਾਰਕੀਟ ਦਾ ਸਮਾਨ ਦੇਖਣ ਨੂੰ ਆਮ ਮਿਲਦਾ ਰਹਿੰਦਾ ਹੈ। ਜਾਣਕਾਰੀ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ ਕਰਨਾ ਤੇ ਸ਼ੇਅਰ ਕਰਨਾ। ਇਹੋ ਜਿਹੀਆਂ ਹੋਰ ਵੀਡੀਓ ਦੇਖਣ ਦੇ ਲਈ ਸਾਡੇ YouTube channel subscribe ਕਰੋ ਤੇ ਸਾਨੂੰ Facebook ਤੇ ਫੋਲੋ ਕਰੋ।